ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਮੈਂ ਤੁਹਾਡੇ ਲਈ ਲੰਚ ਆਈਡੀਆ ਲੈ ਕੇ ਆਈ ਹਾਂ। ਇਹ ਲੰਚ ਆਈਡੀਆ ਜਿਹੜਾ ਹੈ ਬਹੁਤ ਹੀ ਵਧੀਆ ਹੋਣ ਵਾਲਾ ਹੈ, ਕਿਉਂਕਿ ਆਪਾਂ ਤਿੰਨੋਂ ਚੀਜ਼ਾਂ ਜਿਹੜੀਆਂ ਇੱਕ ਹੀ ਕੂਕਰ ਦੇ ਵਿੱਚ ਫਟਾਫਟ ਬਣਾ ਕੇ ਤਿਆਰ ਕਰਾਂਗੇ। ਸਿਰਫ ਪੰਦਰਾਂ ਮਿੰਟ ਲੱਗਣਗੇ ਇਹ ਤਿੰਨੋਂ ਚੀਜ਼ਾਂ ਬਣਾਉਣ ਦੇ ਵਿੱਚ। ਤੇ ਵੀਡੀਓ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ ਕਿ ਮੈਂ ਕਿਵੇਂ ਤਿੰਨੋਂ ਚੀਜ਼ਾਂ ਫਟਾਫਟ ਬਣਾ ਕੇ ਤਿਆਰ ਕੀਤੀਆਂ। ਜੇਕਰ ਚੰਗੀ ਲੱਗੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਨਾਲ ਲੱਗਦੇ ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਜ਼ਰੂਰ ਕਲਿੱਕ ਕਰਿਓ ਮੇਰੀ ਆਈ ਹੋਈ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਾਉਣ ਦੇ ਲਈ। ਤੇ ਆਓ ਫਿਰ ਦੇਖਦੇ ਆਪਾਂ ਇਹ ਕਿੱਦਾਂ ਬਣਾ ਕੇ ਤਿਆਰ ਕੀਤੀਆਂ। ਇੱਥੇ ਮੈਂ ਲਏ ਆ ਆਲੂ, ਸੱਤ ਤੋਂ ਅੱਠ ਆਲੂ ਜਿਹੜੇ ਮੈਂ ਲਏ ਆ, ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਸਲ ਮਸਲ ਕੇ ਮੈਂ ਧੋ ਲਿਆ ਤਾਂ ਕਿ ਇਹਨਾਂ ਦੇ ਉੱਤੇ ਜਿਹੜੀ ਮਿੱਟੀ ਹੈ ਉਹ ਬਿਲਕੁਲ ਵੀ ਨਾ ਰਹੇ। ਤੇ ਤੁਸੀਂ ਵੀ ਇਸੇ ਤਰੀਕੇ ਦੇ ਨਾਲ ਆਲੂ ਜਿਹੜੇ ਆ ਧੋ ਲੈਣੇ ਆ। ਇੱਕ ਕੌਲੀ ਮੈਂ ਧੁਲੀ ਹੋਈ ਮੂੰਗੀ ਦੀ ਦਾਲ ਲਈ ਹੈ, ਜਿਹਨੂੰ ਮੈਂ ਧੋ ਕੇ ਪਾਣੀ ਦੇ ਵਿੱਚ ਪਾ ਲਿਆ। ਇੱਕ ਗਲਾਸ ਮੈਂ ਚਾਵਲ ਲਏ ਆ, ਚਾਵਲ ਵੀ ਮੈਂ ਧੋ ਕੇ ਜਿਹੜੇ ਆ ਬਾਉਲ ਦੇ ਵਿੱਚ ਪਾਏ ਹੋਏ ਆ। ਨਾਲ ਹੀ ਮੈਂ ਡੇਢ ਗਲਾਸ ਇਹਦੇ ਵਿੱਚ ਪਾਣੀ ਵੀ ਪਾਇਆ ਹੋਇਆ। ਤੇ ਹੁਣ ਆਪਾਂ ਕੀ ਕਰਨਾ, ਜਿਹੜੇ ਚਾਵਲ ਹੈ ਇਹਨਾਂ ਨੂੰ ਆਪਾਂ ਇੱਕ ਗੜਵੀ ਦੇ ਵਿੱਚ ਪਾ ਲੈਣੇ ਆ। ਤੁਸੀਂ ਵੀ ਕੋਈ ਕੋਈ ਇੱਦਾਂ ਦਾ ਭਾਂਡਾ ਜਿਹੜਾ ਬਰਤਨ ਜਿਹੜਾ ਲੈ ਲੈਣਾ ਜਿਹੜਾ ਕੂਕਰ ਦੇ ਵਿੱਚ ਸੈੱਟ ਹੋ ਜੇ। ਤੇ ਮੇਰੇ ਕੋਲ ਇਹ ਗੜਵੀ ਹੈ ਤੇ ਮੈਂ ਗੜਵੀ ਦੇ ਵਿੱਚ ਇਹ ਚਾਵਲ ਤੇ ਪਾਣੀ ਜਿਹੜਾ ਪਾ ਲਿਆ। ਇੱਕ ਗਲਾਸ ਚਾਵਲ ਤੇ ਡੇਢ ਗਲਾਸ ਪਾਣੀ ਮੈਂ ਪਾਇਆ ਇਹਦੇ ਵਿੱਚ। ਹੁਣ ਆਪਾਂ ਦਾਲ ਜਿਹੜੀ ਹੈ ਕੂਕਰ ਦੇ ਵਿੱਚ ਪਾ ਲਈਏ, ਇਹਦੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਤਿੰਨ ਗਲਾਸ ਪਾਣੀ। ਤੁਸੀਂ ਆਪਣੇ ਹਿਸਾਬ ਨਾਲ ਪਾਣੀ ਜਿਹੜਾ ਇਹਦੇ ਵਿੱਚ ਪਾ ਲਿਓ। ਜੇਕਰ ਗਾੜ੍ਹੀ ਦਾਲ ਪਸੰਦ ਕਰਦੇ ਹੋ ਤੇ ਦੋ ਜਾਂ ਢਾਈ ਗਲਾਸ ਪਾਇਓ, ਜੇਕਰ ਪਤਲੀ ਪਸੰਦ ਕਰਦੇ ਹੋ ਤਾਂ ਤਿੰਨ ਤੋਂ ਸਾਢੇ ਤਿੰਨ ਗਲਾਸ ਪਾਣੀ ਤੁਸੀਂ ਪਾ ਲੈਣਾ ਇੱਕ ਕੌਲੀ ਦਾਲ ਵਿੱਚ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ ਨਮਕ। ਤੁਸੀਂ ਇਹਦੇ ਵਿੱਚ ਸਿਰਫ ਦੋ ਹੀ ਦਾਲਾਂ ਬਣਾ ਸਕਦੇ ਹੋ ਇਸ ਤਰੀਕੇ ਦੇ ਨਾਲ, ਜਾਂ ਤੇ ਅਰਹਰ ਦੀ ਦਾਲ ਜਾਂ ਫਿਰ ਮੂੰਗੀ ਮਸਰਾਂ ਦੀ ਦਾਲ। ਜੇਕਰ ਤੁਸੀਂ ਮਾਂਹ ਛੋਲਿਆਂ ਦੀ ਦਾਲ ਜਾਂ ਛੋਲਿਆਂ ਦੀ ਦਾਲ ਬਣਾਓਗੇ ਤਾਂ ਫਿਰ ਚਾਵਲ ਜਿਹੜੇ ਜ਼ਿਆਦਾ ਗਲ ਜਾਣਗੇ, ਆਲੂ ਜ਼ਿਆਦਾ ਗਲ ਜਾਣਗੇ। ਇਸ ਕਾਰਨ ਤੁਸੀਂ ਉਹੀ ਦਾਲ ਲੈਣੀ ਹੈ ਜਿਹੜੀ ਕੂਕਰ ਦੇ ਵਿੱਚ ਫਟਾਫਟ ਇੱਕ ਸੀਟੀ ਦੇ ਨਾਲ ਬਣ ਜਾਏ। ਮੈਂ Haldi powder ਪਾ ਦਿੱਤਾ ਦਾਲ ਦੇ ਵਿੱਚ, ਨਾਲ ਹੀ ਆਪਾਂ ਗੜਵੀ ਜਿਹੜੀ ਹੈ ਚਾਵਲਾਂ ਵਾਲੀ ਇਹ ਵੀ ਰੱਖ ਦਿੱਤੀ ਹੈ। ਨਾਲ ਹੀ ਆਪਾਂ ਇਹਦੇ ਵਿੱਚ ਆਲੂ ਪਾ ਦੇਣੇ ਆ, ਕਿਉਂਕਿ ਆਲੂ ਆਪਾਂ ਉਬਾਲਣੇ ਆ। ਸਾਈਡ 'ਤੇ ਆਪਾਂ ਆਲੂ ਜਿਹੜੇ ਪਾ ਲੈਣੇ ਆ। ਆਲੂਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਧੋਣਾ ਬਹੁਤ ਜ਼ਰੂਰੀ ਹੈ। ਜੇਕਰ ਮਿੱਟੀ ਵਗੈਰਾ ਹੋਏਗੀ ਆਲੂਆਂ ਦੇ ਨਾਲ ਤੇ ਫਿਰ ਦਾਲ ਦੇ ਵਿੱਚ ਆ ਜਾਏਗੀ, ਜਾਂ ਫਿਰ ਤੁਸੀਂ ਆਲੂ ਜਿਹੜੇ ਛਿੱਲ ਕੇ ਵੀ ਲੈ ਸਕਦੇ ਹੋ। ਹੁਣ ਆਪਾਂ ਕੂਕਰ ਦਾ ਢੱਕਣ ਬੰਦ ਕਰਕੇ ਹਾਈ ਫਲੇਮ 'ਤੇ ਇੱਕ ਸੀਟੀ ਲਗਵਾ ਲੈਣੀ ਹੈ। ਇੱਕ ਸੀਟੀ ਲੱਗਣ ਤੋਂ ਬਾਅਦ ਜਿਹੜੀ ਗੈਸ ਹੈ ਮੈਂ ਆਪਣੇ ਆਪ ਨਿਕਲ ਦਿੱਤੀ ਸੀ, ਪਰ ਤੁਸੀਂ ਕੀ ਕਰਨਾ, ਜਿਹੜੀ ਇੱਕ ਸੀਟੀ ਲੱਗਣ ਤੋਂ ਬਾਅਦ ਗੈਸ ਜਿਹੜੀ ਹੈ ਉਹ ਕੂਕਰ ਦੇ ਵਿੱਚੋਂ ਕੱਢ ਲੈਣੀ ਹੈ। ਅਤੇ ਦਾਲ ਜਿਹੜੀ ਹੈ ਮੇਰੀ ਥੋੜ੍ਹੀ ਜ਼ਿਆਦਾ ਗਲ ਗਈ, ਇਸ ਕਾਰਨ ਮੈਂ ਜਿਹੜੇ ਤੁਹਾਨੂੰ ਦੱਸ ਰਹੀ ਹਾਂ। ਹੁਣ ਜਿਹੜੇ ਚਾਵਲ ਵਾਲੀ ਗੜਵੀ ਹੈ ਇਹਨੂੰ ਆਪਾਂ ਬਾਹਰ ਕੱਢ ਲੈਂਦੇ ਹਾਂ। ਚਾਵਲ ਤੁਹਾਨੂੰ ਉੱਪਰੋਂ ਦੇਖਣ ਨੂੰ ਲੱਗ ਰਹੇ ਹੋਣੇ ਆ ਕਿ ਦਾਲ ਇਹਦੇ ਵਿੱਚ ਮਿਕਸ ਹੋ ਗਈ ਹੈ, ਸਿਰਫ ਉੱਪਰ ਉੱਪਰ ਹੀ ਦਾਲ ਜਿਹੜੀ ਹੈ ਚਾਵਲਾਂ ਦੇ ਆਈ ਹੈ। ਉਹ ਜਿਹੜੇ ਨੀਚੇ ਨੀਚੇ ਚਾਵਲ ਆ ਗੜਵੀ ਦੇ ਵਿੱਚ ਉਹ ਬਿਲਕੁਲ ਇੱਕਦਮ ਸਫੇਦ ਸਫੇਦ ਚਾਵਲ ਹੈ। ਮੈਂ ਤੁਹਾਨੂੰ ਥਾਲੀ ਦੇ ਵਿੱਚ ਸਰਵ ਕਰਕੇ ਦੱਸਾਂਗੀ ਲਾਸਟ ਦੇ ਵਿੱਚ। ਹੁਣ ਜਿਹੜੇ ਆਲੂ ਆ ਇਹਨਾਂ ਨੂੰ ਵੀ ਆਪਾਂ ਕੱਢ ਲੈਣਾ ਅਤੇ ਆਲੂਆਂ ਨੂੰ ਆਪਾਂ ਛਿੱਲ ਲੈਣਾ। ਆਲੂ ਬਹੁਤ ਵਧੀਆ ਤਰੀਕੇ ਦੇ ਨਾਲ ਗਲ ਚੁੱਕੇ ਆ, ਤੁਸੀਂ ਦੇਖ ਸਕਦੇ ਹੋ। ਅਤੇ ਦਾਲ ਵੀ ਸਾਡੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਈ ਹੈ। ਅਤੇ ਸਾਰੇ ਆਲੂ ਜਿਹੜੇ ਆ ਕੱਢ ਕੇ ਪਲੇਟ ਦੇ ਵਿੱਚ ਇਹਨਾਂ ਨੂੰ ਆਪਾਂ ਛਿੱਲ ਲਵਾਂਗੇ।
ਤੇ ਸਾਰੇ ਆਲੂ ਆਪਾਂ ਕੱਢ ਕੇ ਪਹਿਲੇ ਇਹਨਾਂ ਨੂੰ ਠੰਡਾ ਕਰਨਾ। ਤਾਂ ਹੁਣ ਦਾਲ ਦੇਖੋ ਤੁਸੀਂ, ਦਾਲ ਜਿਹੜੀ ਹੈ ਥੋੜ੍ਹੀ ਜਿਹੀ ਜ਼ਿਆਦਾ ਗਲ ਗਈ ਹੈ, ਕਿਉਂਕਿ ਮੈਂ ਇੱਕ ਸੀਟੀ ਲੱਗਣ ਤੋਂ ਬਾਅਦ ਗੈਸ ਕੂਕਰ ਦੇ ਵਿੱਚੋਂ ਗੈਸ ਜਿਹੜੀ ਆਪਣੇ ਆਪ ਨਿਕਲਣ ਦਿੱਤੀ ਸੀ, ਕੱਢੀ ਨਹੀਂ ਸੀ। ਤੇ ਤੁਸੀਂ ਇਹ ਕੰਮ ਨਾ ਕਰਿਓ, ਤੁਸੀਂ ਗੈਸ ਜਿਹੜੀ ਹੈ ਕੱਢ ਲਿਓ। ਹੁਣ ਆਪਾਂ ਦਾਲ ਨੂੰ ਤੜਕਾ ਲਗਾਵਾਂਗੇ ਤੇ ਮੈਂ ਦੋ ਚਮਚ ਤੇਲ ਜਿਹੜਾ ਗਰਮ ਕਰ ਰਹੀ ਹਾਂ। ਮੈਂ ਸਰ੍ਹੋਂ ਦੇ ਤੇਲ ਦੇ ਵਿੱਚ ਇਹ ਤੜਕਾ ਲਗਾ ਰਹੀ ਹਾਂ। ਤੁਸੀਂ ਜੋ ਵੀ ਕੁਕਿੰਗ Oil ਖਾਂਦੇ ਹੋ ਉਹੀ ਲੈ ਲਿਓ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਜੀਰਾ। ਜੀਰਾ ਫਰਾਈ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਰੀਕ ਬਰੀਕ ਕੱਟਿਆ ਹੋਇਆ ਲਸਣ, ਅਦਰਕ ਤੇ ਦੋ ਲਾਲ ਮਿਰਚਾਂ। ਇਹਨਾਂ ਨੂੰ ਪਹਿਲੇ ਚੰਗੀ ਤਰ੍ਹਾਂ ਦੇ ਨਾਲ ਫਰਾਈ ਕਰਾਂਗੇ। ਤਿੰਨੋਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਜਿਹੜੀਆਂ ਆ ਇਹ ਫਰਾਈ ਹੋ ਗਈਆਂ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਰੀਕ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਮੈਂ ਤਿੰਨ ਚਾਰ ਹਰੀਆਂ ਮਿਰਚਾਂ ਲਈਆਂ ਤੇ ਨਾਲ ਹੀ ਇੱਕ ਵੱਡੇ ਸਾਈਜ਼ ਦਾ ਪਿਆਜ਼ ਕੱਟ ਕੇ ਮੈਂ ਲੈ ਲਿਆ। ਹੁਣ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਫਰਾਈ ਕਰਾਂਗੇ। ਜਦੋਂ ਤੱਕ ਇਹਦਾ ਕਲਰ ਜਿਹੜਾ ਹਲਕਾ ਜਿਹਾ ਗੋਲਡਨ ਨਹੀਂ ਹੋ ਜਾਂਦਾ ਪਿਆਜ਼ ਦਾ, ਉਦੋਂ ਤੱਕ ਇਹਨੂੰ ਆਪਾਂ ਫਰਾਈ ਕਰਨਾ। ਪਿਆਜ਼ ਜਿਹੜਾ ਹੈ ਫਰਾਈ ਹੋ ਗਿਆ, ਹਲਕਾ ਜਿਹਾ ਕਲਰ ਇਹਦਾ ਚੇਂਜ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ। ਟਮਾਟਰ ਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਦੇ ਨਾਲ ਪਕਾ ਲੈਣਾ। ਤੁਸੀਂ ਜਿਹੜਾ ਨਮਕ ਹੈ ਉਹ ਟੇਸਟ ਕਰਕੇ ਦੇਖ ਲੈਣਾ ਕਿ ਨਮਕ ਘੱਟ ਤਾਂ ਨਹੀਂ ਹੈ ਦਾਲ ਦੇ ਵਿੱਚ, ਫਿਰ ਤੁਸੀਂ ਇਸ ਟਾਈਮ 'ਤੇ ਟਮਾਟਰਾਂ ਦੇ ਵਿੱਚ ਪਾ ਲਿਓ ਤਾਂ ਕਿ ਟਮਾਟਰ ਵੀ ਜਲਦੀ ਪੱਕ ਜਾਣ। ਅਤੇ ਮੈਂ ਜਿਹੜਾ ਨਮਕ ਪਾਇਆ ਸੀ ਪਰਫੈਕਟ ਸੀ ਅਤੇ ਇਸ ਕਾਰਨ ਮੈਂ ਇਹਦੇ ਵਿੱਚ ਨਮਕ ਨਹੀਂ ਪਾਇਆ। ਟਮਾਟਰ ਜਿਹੜੇ ਸਾਡੇ ਪੱਕ ਚੁੱਕੇ ਆ, ਗਲ ਚੁੱਕੇ ਆ, ਸੋਫਟ ਹੋ ਗਏ ਆ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੁਝ ਮਸਾਲੇ। ਅੱਧਾ ਕੁ ਚਮਚ ਮੈਂ ਕਸ਼ਮੀਰੀ ਲਾਲ ਮਿਰਚ ਪਾਊਡਰ ਪਾਈ ਹੈ। ਇਹਦੇ ਨਾਲ ਹੀ ਆਪਾਂ ਇੱਕ ਚੌਥਾਈ ਚਮਚ ਗਰਮ ਮਸਾਲਾ ਪਾਉਣਾ। ਬਸ ਇੰਨੇ ਹੀ ਮਸਾਲੇ ਮੈਂ ਘਰ ਦੇ ਵਿੱਚ ਦਾਲ ਦੇ ਵਿੱਚ ਪਾਉਂਦੀ ਹਾਂ, ਇਸ ਕਾਰਨ ਮੈਂ ਤੁਹਾਡੇ ਨਾਲ ਵੀ ਉਹੀ ਚੀਜ਼ਾਂ ਸ਼ੇਅਰ ਕੀਤੀਆਂ ਜੋ ਮੈਂ ਘਰ ਦੇ ਵਿੱਚ ਦਾਲ ਦੇ ਵਿੱਚ ਪਾ ਕੇ ਬਣਾਉਂਦੀ ਹਾਂ ਦਾਲ। ਹੁਣ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੰਗੀ ਤਰ੍ਹਾਂ ਦੇ ਨਾਲ ਪੱਕ ਚੁੱਕੀਆਂ, ਗੈਸ ਬੰਦ ਕਰਕੇ ਤੜਕਾ ਜਿਹੜਾ ਦਾਲ ਦੇ ਉੱਤੇ ਲਗਾ ਦਿੰਦੇ ਹਾਂ। ਇਹ ਸਾਰਾ ਤੜਕਾ ਆਪਾਂ ਦਾਲ ਵਿੱਚ ਲਗਾ ਦੇਣਾ। ਤੁਸੀਂ ਚਾਹੋ ਤੇ ਤੜਕਾ ਜ਼ਿਆਦਾ ਕੁਆਂਟਿਟੀ ਵਿੱਚ ਬਣਾ ਕੇ ਅੱਧਾ ਤੜਕਾ ਦਾਲ ਦਾਲ ਨੂੰ ਲਗਾ ਸਕਦੇ ਹੋ ਅਤੇ ਅੱਧਾ ਤੜਕਾ ਜਿਹੜਾ ਤੁਸੀਂ ਆਲੂਆਂ ਵਾਸਤੇ ਰੱਖ ਸਕਦੇ ਹੋ। ਪਰ ਮੈਂ ਆਲੂ ਜਿਹੜੇ ਸਿੰਪਲ ਤਰੀਕੇ ਦੇ ਨਾਲ ਬਣਾ ਰਹੀ ਹਾਂ, ਇਸ ਕਾਰਨ ਮੈਂ ਦਾਲ ਦੇ ਵਿੱਚ ਤੜਕਾ ਜਿਹੜਾ ਇਸ ਤਰੀਕੇ ਦਾ ਲਗਾਇਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ, ਮਿਕਸ ਕਰਾਂਗੇ ਤੇ ਦਾਲ ਸਾਡੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਹੈ। ਇਹਨੂੰ ਆਪਾਂ ਇੱਕ ਸਾਈਡ ਤੇ ਕਰਨੇ ਆ ਤੇ ਚਲਦੇ ਹਾਂ ਆਲੂਆਂ ਵੱਲ। ਫਿਰ ਤੋਂ ਮੈਂ ਉਹੀ ਕੜਾਈ ਜਿਹੜੀ ਗੈਸ ਦੇ ਉੱਤੇ ਰੱਖੀ ਹੈ ਤੇ ਇਹਦੇ ਵਿੱਚ ਫਿਰ ਤੋਂ ਦੋ ਚਮਚ ਤੇਲ ਪਾਣਾ ਆਪਾਂ। ਤੇਲ ਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਕਰ ਲੈਣਾ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਇਹਦੇ ਵਿੱਚ ਅੱਧਾ ਚਮਚ ਜੀਰਾ ਪਾਵਾਂਗੇ। ਇਹਦੇ ਨਾਲ ਇਹਦੇ ਵਿੱਚ ਅੱਧਾ ਚਮਚ ਮੈਂ ਸਾਬਤ ਧਨੀਆ ਪਾਇਆ। ਇਹ ਦੋਨੋਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਫਰਾਈ ਹੋ ਗਈਆਂ। ਆਲੂ ਛਿੱਲ ਕੇ ਇਹਨਾਂ ਨੂੰ ਮੈਂ ਗੋਲ-ਗੋਲ ਕਤਲੀ ਦੇ ਵਿੱਚ ਕੱਟ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਤੁਸੀਂ ਆਪਣੀ ਚੋਇਸ ਦੇ ਹਿਸਾਬ ਨਾਲ ਆਲੂ ਜਿੱਦਾਂ ਵੀ ਦਿਲ ਕਰਦਾ ਉਸੇ ਤਰੀਕੇ ਦੇ ਨਾਲ ਕੱਟ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਪਾਣੇ ਆ ਸਾਰੇ ਮਸਾਲੇ। ਨਮਕ ਪਾਵਾਂਗੇ ਸਵਾਦ ਅਨੁਸਾਰ, ਮੈਂ ਅੱਧੇ ਚਮਚ ਨਾਲ ਥੋੜ੍ਹਾ ਜਿਹਾ ਜ਼ਿਆਦਾ ਨਮਕ ਪਾਇਆ। ਗਰਮ ਮਸਾਲਾ ਇੱਕ ਚੌਥਾਈ ਚਮਚ ਪਾਇਆ, Haldi powder ਇੱਕ ਚੌਥਾਈ ਚਮਚ, ਕਸ਼ਮੀਰੀ ਲਾਲ ਮਿਰਚ ਪਾਊਡਰ ਇੱਕ ਚੌਥਾਈ ਚਮਚ, Jeera powder ਇੱਕ ਚੌਥਾਈ ਚਮਚ, ਅੱਧਾ ਚਮਚ ਪਾਵਾਂਗੇ ਧਨੀਆ ਪਾਊਡਰ ਦਾ। ਇਹ ਮੈਂ ਥੋੜ੍ਹੇ ਜਿਹੇ ਇੱਕ ਚੌਥਾਈ ਚਮਚ ਤਿੱਖੇ ਵਾਲੇ ਲਾਲ ਮਿਰਚ ਪਾਈ ਹੈ ਤੇ ਅੱਧਾ ਚਮਚ ਧਨੀਆ ਪਾਊਡਰ ਪਾਇਆ। ਹੁਣ ਇਹਦੇ ਨਾਲ ਹੀ ਆਪਾਂ ਇਹਨੂੰ ਚਟਪਟਾ ਬਣਾਉਣ ਦੇ ਲਈ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਆਮਚੂਰ ਪਾਊਡਰ ਦਾ। ਬਸ ਇਹੀ ਮਸਾਲੇ ਆਪਾਂ ਇਹਦੇ ਵਿੱਚ ਪਾਣੇ ਆ ਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਤੜਕੇ ਦੇ ਵਿੱਚ ਆਪਾਂ ਪਕਾ ਲੈਣਾ, ਤਾਂ ਕਿ ਮਸਾਲਿਆਂ ਦਾ ਕੱਚਾਪਣ ਵੀ ਨਿਕਲ ਜਾਏ ਔਰ ਆਲੂਆਂ ਦੇ ਵਿੱਚ ਸਾਰੇ ਮਸਾਲਿਆਂ ਦਾ ਫਲੇਵਰ ਜਿਹੜਾ ਉਹ ਚੰਗੀ ਤਰ੍ਹਾਂ ਦੇ ਨਾਲ ਆ ਜਾਏ ਔਰ ਖਾਣ ਦੇ ਵਿੱਚ ਆਲੂ ਜਿਹੜੇ ਚਟਪਟੇ ਜਿਹੇ ਲੱਗਣ, ਸਵਾਦ ਜਿਹੇ ਲੱਗਣ। ਤੇ ਇਹਨੂੰ ਆਪਾਂ ਦੋ ਤੋਂ ਤਿੰਨ ਮਿੰਟ ਲਈ ਪਕਾ ਲੈਣਾ ਹੈ ਮੀਡੀਅਮ ਫਲੇਮ ਤੇ। ਜ਼ਿਆਦਾ ਨਹੀਂ ਪਕਾਉਣਾ, ਸਿਰਫ ਦੋ ਤਿੰਨ ਮਿੰਟ ਲਈ। ਆਲੂ ਦੀਆਂ ਕਤਲੀਆਂ ਜੁੜੀਆਂ ਹੋਈਆਂ ਤੇ ਇਸ ਕਾਰਨ ਇਹਨਾਂ ਨੂੰ ਮੈਂ ਅਲੱਗ-ਅਲੱਗ ਜਿਹੜਾ ਕਰ ਰਹੀ ਹਾਂ। ਢੱਕ ਕੇ ਨਹੀਂ ਪਕਾਉਣਾ, ਖੁੱਲ੍ਹਾ ਛੱਡ ਕੇ ਇਹਨੂੰ ਆਪਾਂ ਇੱਦਾਂ ਹੀ ਪਕਾ ਲੈਣਾ, ਕਿਉਂਕਿ ਆਲੂ ਜਿਹੜੇ ਗਲੇ ਹੋਏ ਆ। ਆਲੂ ਸਾਡੇ ਬਣ ਕੇ ਤਿਆਰ ਹੈ। ਇਹਨਾਂ ਨੂੰ ਮੈਂ ਇੱਦਾਂ ਹੀ ਨੰਗਾ ਛੱਡ ਕੇ ਪਕਾਇਆ ਹੈ ਤਿੰਨ ਚਾਰ ਮਿੰਟ ਲਈ ਤੇ ਬਹੁਤ ਹੀ ਵਧੀਆ ਟੇਸਟੀ ਚਟਪਟੇ ਆਲੂ ਜਿਹੜੇ ਬਣ ਕੇ ਤਿਆਰ ਹੋਏ ਆ। ਤੇ ਚਲਦੇ ਹਾਂ ਹੁਣ ਸਰਵ ਕਰਨੇ ਆ ਦਾਲ ਚੌਲ ਸਬਜ਼ੀ। ਚਾਵਲ ਮੈਂ ਸਰਵ ਕਰ ਲਏ ਆ ਥਾਲੀ ਦੇ ਵਿੱਚ ਤੇ ਹੁਣ ਆਪਾਂ ਜਿਹੜੀ ਦਾਲ ਹੈ ਇਹ ਸਰਵ ਕਰਨੀ ਹੈ। ਦੇਖੋ ਦਾਲ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਕੱਲੀ ਮੂੰਗੀ ਦੀ ਦਾਲ, ਮੂੰਗੀ ਮਸਰਾਂ ਦੀ ਦਾਲ ਤੇ ਜਾਂ ਫਿਰ ਅਰਹਰ ਦੀ ਦਾਲ ਤੁਸੀਂ ਇਸ ਤਰੀਕੇ ਦੇ ਨਾਲ ਫਟਾਫਟ ਬਣਾ ਕੇ ਤਿਆਰ ਕਰ ਸਕਦੇ ਹੋ। ਕਈ ਵਾਰ ਜਲਦੀ ਹੁੰਦੀ ਹੈ ਤੇ ਜਲਦੀ ਜਲਦੀ ਦੇ ਵਿੱਚ ਜਿਹੜਾ ਹੈ ਸਾਨੂੰ ਸਮਝ ਨਹੀਂ ਆਉਂਦੀ ਕਿ ਆਪਾਂ ਫਟਾਫਟ ਕੀ ਬਣਾ ਕੇ ਤਿਆਰ ਕਰੀਏ, ਤੇ ਇਸੇ ਤਰੀਕੇ ਦੇ ਨਾਲ ਤੁਸੀਂ ਸਾਰੀਆਂ ਚੀਜ਼ਾਂ ਇੱਕ ਕੂਕਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਬਹੁਤ ਹੀ ਟੇਸਟੀ ਇਹ ਤਿੰਨੋਂ ਦੀਆਂ ਤਿੰਨੋਂ ਚੀਜ਼ਾਂ ਬਣ ਕੇ ਤਿਆਰ ਹੁੰਦੀਆਂ ਆ। ਤੇ ਰੈਸਪੀ ਤੁਹਾਨੂੰ ਕਿਵੇਂ ਲੱਗੀ ਹੈ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਇੱਦਾਂ ਦੀ ਹੋਰ ਰੈਸਪੀ ਲੈ ਕੇ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।